ਲਓ ਜੀ, ਇੱਧਰ ਬਣਨ ਲੱਗੇ ਅੱਜ ਕਰੇਲੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਗਰਮੀ 'ਚ ਬੇਹਾਲੋ ਬੇਹਾਲ।
ਸਹੀ ਗੱਲ ਆ। ਇੱਕ ਵਾਰੀ ਅੱਧਾ ਜ਼ੋਰ ਤੇ ਆ ਲਵਾ ਦਿੰਦਾ ਵਾ, ਬੜੀ ਵੱਡੀ ਗਲਤੀ ਕਰ ਲਈ ਐਤਕੀ ਆ ਲਿਆ ਕੇ।
ਹਾਂ, ਜਿਹੜਾ ਮੈਂ ਤੈਨੂੰ ਕਿਹਾ ਸੀ ਉਹ ਵਧੀਆ ਸੀ।
ਉਹ ਪਹਿਲਾਂ ਆਪਾਂ ਦੋ ਵਾਰੀਆਂ ਹੀ ਲਿਆਂਦਾ ਪਹਿਲਾਂ ਉਹ।
ਪਹਿਲਾਂ ਦੋ ਵਾਰੀ ਲਿਆਂਦਾ ਰੱਸੀ ਵਾਲਾ, ਧਾਗੇ ਵਾਲਾ, ਉਹ ਤੇ ਜਾਣੀ ਕਿ ਵਿੱਚ ਚਾਰ ਪੰਜ ਪਿਆਜ਼ ਪਾਈਦੇ ਸੀ ਤੇ ਮੇਰੇ ਖਿਆਲ ਨਾਲ ਮਿੰਟ ਵੀ ਨਹੀਂ ਲੱਗਦਾ, ਅੱਧਾ ਕੁ ਮਿੰਟ ਮਸਾਂ ਹੀ।
ਹਾਂ ਹੂੰ ਬਹੁਤ ਜਲਦੀ ਲੱਗ ਹੋ ਜਾਂਦਾ ਸੀ, ਸਹੀ ਗੱਲ।
ਆਹ ਦੇ ਹਿਸਾਬ ਨਾਲ ਬਾਹਾਂ ਲੈ ਜਾਂਦਾ ਜਾਂਦੀ ਨਾ।
ਤੇ ਆ ਮੇਰੇ ਇੱਥੇ ਖੱਲੀ ਪੈ ਗਈ।
ਆ ਉਹ ਲੈ ਜਿਹਦੇ ਨਾਲ ਇਤਨਾ ਕਰਨ ਵਾਲਾ ਵਾ। ਹਾਂ ਤਾਂ ਮੈਂ ਲੈ
ਬਹੁਤ ਔਖਾ ਹੁੰਦਾ ਇਹਦੇ ਨਾਲ, ਜੇ ਕਿਸੇ ਨੇ ਲੈਣਾ ਇਹਦੇ ਨਾਲ ਦਾ ਤੇ ਨਾ ਲਿਓ, ਉਹ ਵਾਲਾ ਠੀਕ ਜੀ। ਬਸ ਇਹਦਾ ਇਹ ਹੋਈ ਹੈ ਥੋੜਾ ਜਿਹਾ ਲੌਕ ਲੁੱਕ ਹੋ ਜਾਂਦਾ ਵਾ,
ਲੋਕ ਇਹਦਾ ਬੜਾ ਇੱਥੇ ਫੇਸ ਲੋਕ ਲੱਗ ਜਾਂਦਾ ਏ। ਹਾਂਜੀ ਹਾਂਜੀ, ਉਧਰ ਅਗਮ ਵੀ ਨਹਾ ਰਿਹਾ ਏ।
ਫੇਸ ਲੌਕ ਵਾਲਾ ਹਿਸਾਬ ਆ।
ਆਪ ਉਹ ਉਹਨਾਂ ਆਪਣੇ ਥਾਂ ਮਲਦਾ ਜਿੰਨੇ ਵਿੱਚ ਕਢਾਉਣੇ ਸੁੱਟ ਲੈਂਦਾ ਏ। ਉਹਨੂੰ ਤਾਂ ਵਿੱਚੋਂ ਕੁਝ ਕੱਢ ਕੇ ਪਰਾਂ ਟੋਕਰੀ ਚ ਪਾ ਲੈ। ਨਾ ਨਾ, ਜੜਾ ਅੜਨ ਡਿਆ ਵਾ। ਉਹ ਨਾ ਆਪਣੇ ਥਾਂ ਮਲਦਾ ਜਿੰਨੇ ਵਿੱਚ ਕਢਾਉਣੇ ਸੁੱਟ ਲੈਂਦਾ।
ਅੱਜ ਬਣਨ ਲੱਗੇ ਨੇ ਕਰੇਲੇ, ਤੇ ਇਹਨਾਂ ਨੂੰ ਧੋ ਧੂ ਕੇ ਨਮਕ ਵਗੈਰਾ ਲਾ ਕੇ ਤੇ ਰੱਖਤੇ ਹੀ ਧੁੱਪੇ, ਤੇ ਹੁਣ ਇਹਨਾਂ ਨੂੰ ਕਰਨਾ ਫਰਾਈ ਸਭ ਤੋਂ ਪਹਿਲਾਂ, ਤੇ ਮਸਾਲਾ ਜਿਹੜਾ ਉਹ ਵੱਖਰਾ ਫਰਾਈ ਕਰਨਾ ਵਾ। ਤੇ ਵਿੱਚ ਅੱਜ ਫਿਲਿੰਗ ਕਰਨੀ ਆ ਆਲੂਆਂ ਦੀ। ਉਹਦਾ ਸਿੰਪਲ ਪਿਆਜ਼ ਪਾ ਕੇ ਵੀ ਬਣਾ ਲਈਦੇ ਨੇ, ਪਰ ਇਹ ਕਿ ਅੱਜ ਪਿੰਦਰ ਕਹਿੰਦੇ ਕਿ ਆਲੂਆਂ ਵਾਲੇ ਬਣਾਓ, ਤੇ ਅੱਜ ਆਪਾਂ ਉਹ ਬਣਾਵਾਂਗੇ। ਆਹ ਆਹ ਤਰ੍ਹਾਂ ਆਹ ਆਹ ਤਰੀਕਾ ਸੌਖਾ ਵਾ। ਇਹ ਆਪਾਂ
ਆ ਆ ਤਰੀਕਾ ਤਰੀਕਾ ਸੌਖਾ ਆ।
ਜਰ ਜਿਹੜਾ ਜਿਹੜਾ ਆਪਾਂ ਉੱਦਾਂ ਨਹੀਂ ਕਰਦੇ ਹੁੰਦੇ ਵੀ ਵਿੱਚ ਪਾ ਕੇ ਇਹਨਾਂ ਨੂੰ ਤੇ ਮਸਾਲਾ ਪਾ ਕੇ ਤੇ ਫਿਰ ਧਾਗੇ ਧੂਗੇ ਬੰਨ੍ਹ ਕੇ, ਉਹ ਬਹੁਤ ਟਾਈਮ ਲੱਗਦਾ ਵਾ।
ਹੂੰ
ਤੇ ਆਹ ਵਾਲਾ ਇਹ ਵਾ ਕਿ ਨਿਕਲ ਜਾਂਦਾ ਵਾ।
ਉਹ ਮੁੜ ਕੇ ਵਿੱਚੋਂ ਮਸਾਲਾ ਵੀ ਨਿਕਲ ਜਾਂਦਾ ਏ।
ਇਹ ਆਪਾਂ ਵੇਖਿਆ ਸੀ ਵਰਿਆਈ ਉੱਥੇ ਚਾਚੀ ਨੇ ਬਣਾਏ ਸੀ ਇਦਾਂ, ਤੇ ਇਹ ਵਾਲੇ ਉਹਨਾਂ ਨੇ ਪਹਿਲਾਂ ਕਰੇਲੇ ਤਲੇ ਸੀ ਤੇ ਫਿਰ ਉਹਨਾਂ ਨੇ ਮਸਾਲਾ ਪਾਇਆ ਸੀ। ਤੇ ਆਹ ਜਿਹੜੇ ਆਲੂਆਂ ਵਾਲੇ ਜਿਹੜੇ ਵਾ ਇਹ ਅਸੀਂ ਇੱਕ ਵਾਰੀ ਪਹਿਲਾਂ ਬਣਾਏ ਸੀ ਤੇ ਬਹੁਤ ਸਵਾਦ ਬਣੇ ਸੀ। ਅੱਜ ਅਸੀਂ ਆਲੂ ਪਾ ਕੇ ਵਿੱਚ ਆਲੂਆਂ ਦੀ ਫਿਲਿੰਗ ਕਰਕੇ ਬਣਾਵਾਂਗੇ। ਤੇ ਤੁਸੀਂ ਵੀ
ਉਹ ਚੋਂ ਕੱਢ ਕੇ ਦੋ ਪਰਾਂ ਰੱਖ ਲੈ ਪੁੱਤ, ਤੇ ਆਪਣੀ ਮਰਜ਼ੀ ਕਰ ਲੈ, ਤਾਂ ਕਰ ਲੈ ਉਹਨਾਂ ਨੂੰ, ਕੋਈ ਨਹੀਂ।
ਤੇ ਤੁਸੀਂ ਵੀ ਦੱਸਿਓ ਤੁਸੀਂ ਕਿਸ ਤਰੀਕੇ ਨਾਲ ਬਣਾਉਂਦੇ ਹੋ, ਤੇ ਜੇ ਕੋਈ ਗਲਤੀ ਹੋ ਗਈ, ਉਹ ਗਲਤੀ ਹੋ ਜੇ ਕੁਝ ਹੋਰ ਇਹਦੇ ਵਿੱਚ ਚੀਜ਼ ਪਾਉਣੀ ਚਾਹੀਦੀ ਹੋਵੇ ਤੇ ਉਹ ਵੀ ਤੁਸੀਂ ਦੱਸ ਸਕਦੇ ਹੋ, ਕਿਉਂਕਿ ਅਸੀਂ ਮੰਨ ਲਓ ਕੋਈ ਵੀ ਕਦੇ ਵੀ ਚੀਜ਼ ਬਣਾਉਂਦੇ ਆ ਹਨਾ, ਵਿੱਚੋਂ ਬੜੇ ਜਾਣੇ ਦੱਸਦੇ ਆ ਕਿ ਤੁਹਾਨੂੰ ਇੱਦਾਂ ਨਹੀਂ ਇੱਦਾਂ ਕਰਨਾ ਚਾਹੀਦਾ ਸੀ, ਬੜਾ ਕੁਝ ਸਿੱਖਣ ਨੂੰ ਮਿਲਦਾ ਵਾ ਤੁਹਾਡੇ ਕੋਲੋਂ।
ਹੂੰ
ਫਿਰ ਕਮੈਂਟਾਂ ਵਿੱਚ ਦੱਸ ਦਿੰਦੇ ਨੇ ਕਿ ਤੁਹਾਨੂੰ ਇੱਦਾਂ ਕਰਨਾ ਚਾਹੀਦਾ ਸੀ। ਤੇ ਤੁਸੀਂ ਵੀ ਦੱਸਿਓ ਤੁਸੀਂ ਕਿਸ ਤਰੀਕੇ ਨਾਲ ਬਣਾਉਂਦੇ ਹੋ।
ਹੁਣ ਇਹਨਾਂ ਨੂੰ ਭੁੰਨ ਦਿੰਦੇ ਆ ਪਹਿਲਾਂ ਉਹਨਾਂ ਟਾਈਮ ਤੱਕ।
ਉਸ ਤਰ੍ਹਾਂ ਜਦੋਂ ਉਦੋਂ ਬਣਾਏ ਸੀ ਆਲੂ ਪਾ ਕੇ, ਉਹ ਅਸੀਂ ਕਿਸ ਤਰ੍ਹਾਂ ਬਣਾਏ ਸੀ ਕਿ ਆਲੂ ਵਿੱਚ ਪਹਿਲਾਂ ਹੀ ਪਾ ਲਏ, ਪਿਆਜ਼ ਤੇ ਆਲੂ, ਹਨਾ?
ਹਾਂਜੀ। ਹੂੰ ਹਾਂ, ਉਹ ਉਦੋਂ ਆਪਾਂ ਇਦਾਂ ਨਹੀਂ ਬਣਾਏ, ਆਪਾਂ ਵੈਸੇ ਹਰ ਵਾਰ ਉਦਾਂ ਹੀ ਬਣਾਉਂਦੇ ਆ।
ਹਾਂਜੀ ਹਾਂਜੀ। ਇਹਦੇ ਨਾਲ ਕਿੱਦਾਂ ਪਕੌੜੇ ਬਣਾਏਗਾ ਯਾਰ? ਇਹ ਤਾਂ ਹੁਣ ਮੈਨੂੰ ਨਹੀਂ ਪਤਾ ਕਿੱਦਾਂ ਪਕੌੜੇ ਬਣਾ। ਹਾਂ, ਉਹ ਦੂਜੇ ਬਾਹਰ ਕੱਢ ਲੈਣ ਟਰੈਕਟਰ ਨੂੰ, ਬਾਹਰ ਕੱਢ ਲੈ ਤੇ ਪਕੌੜੇ ਬਣਾ ਲੈ, ਫੇਰ ਮੁੜ ਕੇ ਵਾੜ ਲਈ ਵਿੱਚ ਟਰੈਕਟਰ।
ਇਹ ਹੋ ਗਏ ਨੇ ਫਰਾਈ, ਹੁਣ ਆਪਾਂ ਇਹਨਾਂ ਨੂੰ ਕੱਢ ਲਿਆ ਵਾ।
ਹਾਫ ਫਰਾਈ ਕੋ ਫੁੱਲ ਫਰਾਈ ਹੋ ਗਏ ਨੇ?
ਇਹ ਵੈਸੇ ਹੋ ਹੀ ਗਏ ਇੱਕ ਹਿਸਾਬ ਨਾਲ ਪੂਰੇ, ਬਸ ਹੁਣ ਮਾੜਾ ਜਿਹਾ ਜਦੋਂ ਤੜਕਾ ਵਿੱਚ ਉਹ ਦੂਜਾ ਕਰਨਾ ਨਾ, ਤੇ ਉਦੋਂ ਇਹਨਾਂ ਦੇ ਵਿੱਚ ਪਾਉਣਾ ਵਾ।
ਹੂੰ। ਜੇ ਤਾਂ ਹਿਸਾਬ ਲਾਈਏ ਫਿਰ ਜੇ ਹਾਫ ਹੀ ਹੋਏ ਕਿ।
ਆਹੀ ਮਾੜੇ ਜਿਹੇ ਬਾਅਦ ਵਿੱਚ ਹੁਣੇ ਬਸ ਸਮਝ ਲਓ ਇਹ ਬਣੇ ਆ, ਹੁਣ ਮਸਾਲਾ ਹੀ ਇਹਨਾਂ ਵਿੱਚ ਭਰਨਾ ਵਾ।
ਠੀਕ।
ਹੂੰ
ਮਸਾਲਾ ਵੱਖਰਾ ਤਿਆਰ?
ਹਾਂਜੀ, ਇਹ ਹੁਣ ਵੱਖਰਾ ਪਾਉਣ ਲੱਗੇ। ਆਪਾਂ ਆਲੂ ਬੋਇਲ ਕਰਕੇ ਰੱਖ ਲਏ ਸੀ ਚਾਰ ਪੰਜ, ਤੇ ਇਹਨਾਂ ਨੂੰ ਮੈਸ਼ ਕਰ ਲਿਆ ਵਾ ਤੇ ਹੁਣ ਤੜਕਾ ਭੁੰਨ ਕੇ।
ਹੂੰ। ਪਿਆਜ਼ ਇਹਦੇ ਵਿੱਚ ਹੀ ਇਦਾਂ ਹੀ?
ਹਾਂਜੀ, ਪਹਿਲਾਂ ਪਿਆਜ਼ ਭੁੰਨ ਲੈਂਦੇ, ਫਿਰ ਇਹਨਾਂ ਨੂੰ ਵਿੱਚ ਪਾ ਦਾਂਗੇ।
ਠੀਕ ਆ।
ਵਿੱਚ ਆਪਣੇ ਹਿਸਾਬ ਨਾਲ ਆਪਾਂ ਜੋ ਵੀ ਪਾਉਣਾ ਹੋਏ ਪਾ ਸਕਦੇ ਹਾਂ, ਲੂਣ, ਮਿਰਚ, ਮਸਾਲਾ, ਆਮਚੂਰ ਪਾਊਡਰ, ਹਿੰਗ।
ਟਮਾਟਰ।
ਹਾਂ, ਟਮਾਟਰ ਹੈ ਨਹੀਂ ਸੀ, ਟਮਾਟਰ ਵੀ ਵਾਕਈ ਪਾ ਸਕਦੇ, ਵਧੀਆ ਜ਼ਿਆਦਾ ਟੇਸਟ ਆਉਂਦਾ ਨਾ ਟਮਾਟਰ ਨਾਲ।
ਹੂੰ।
ਵਿੱਚ ਜਵੈਣ ਜੀਰਾ ਵੀ ਪਾ ਸਕਦੇ ਹਾਂ ਆਪਾਂ।
ਹੂੰ। ਜਵੈਣ ਜ਼ੀਰੇ ਦਾ ਵੀ ਹਨਾ ਵੱਖਰਾ ਜਿਹਾ ਹੀ ਟੇਸਟ ਹੁੰਦਾ।
ਹੂੰ ਸਹੀ ਗੱਲ।
ਹੁਣ ਨਵਦੀਪ ਇੱਕ ਹੋਰ ਚੀਜ਼ ਪਾਉਣ ਲੱਗ ਪਈ ਹੈ।
ਹਾਂ ਸੌਂਫ ਪਰ ਇਹਨਾਂ 'ਚ ਨਹੀਂ ਪਾਉਣੀ ਹੈਗੀ, ਉਹ ਦਾਲ 'ਚ ਜ਼ਿਆਦਾ ਸਵਾਦ ਲੱਗ ਦਾਲ 'ਚ ਜ਼ਿਆਦਾ ਸਵਾਦ ਲੱਗਦੀ ਆ।
ਉਦਾਂ ਚੀਜ਼ ਸਵਾਦ ਬਹੁਤ, ਹਾਂ, ਸਮੈਲ ਜੀ ਵੀ ਵੱਖਰੀ ਜਿਹੀ ਹੋ ਜਾਂਦੀ ਏ ਤੇ ਸਵਾਦ 'ਚ ਵੀ ਫਰਕ ਪੈ ਜਾਂਦਾ ਏ।
ਹੂੰ ਹੂੰ ਜਦੋਂ ਕਿਤੇ ਖਾਂਦਿਆਂ ਆਉਂਦੀ ਮੂੰਹ ਵਿੱਚ, ਕਿੰਨਾ ਵਧੀਆ ਲੱਗਦਾ ਉਦੋਂ।
ਹੂੰ। ਸਹੀ ਗੱਲ ਹੈ। ਹਾਂ, ਹੁਣ ਡੀਕਣ ਡਏ ਨੇ ਵੀ ਕੋਈ ਆਏ ਤਾਂ ਸਾਡੇ ਵਿੱਚ ਭਰੇ।
ਉਹਨਾਂ ਇਹ ਹਲੇ ਗਰਮ ਕਿੰਨੇ ਨੇ, ਜਿੰਨਾ ਚਿਰ ਨੂੰ ਆ ਮਸਾਲਾ ਹੋਣਾ ਵਾ ਉਹਨਾਂ ਚਿਰ ਇਹਨਾਂ ਨੇ ਠੰਡੇ ਹੋ ਜਾਣਾ ਵਾ।
ਸਹੀ ਗੱਲ ਹੈ, ਗਰਮ ਗਰਮ 'ਚ ਭਰੇ ਵੀ ਨਹੀਂ ਜਾਣੇ।
ਪਰ ਇਹ ਕਿੱਥੋਂ ਜਾਣੇ ਸੀ, ਤੇਲ ਮਾੜੇ ਜਿਹੀ ਛਿੱਟ ਪੈ ਜੇ ਤਾਂ ਏਡਾ ਔਖਾ ਹੁੰਦਾ ਬੰਦਾ ਤੇ।
ਇੱਕ ਦਿਨ ਕੀ ਹੋਇਆ ਸੀ, ਨਵਦੀਪ ਦੇ ਨਾ ਕੜਾਈ ਲੱਗ ਗਈ। ਲੱਗੀ ਕਿੱਥੇ ਦੱਸੀ?
ਇਹ ਹੋਣਾ ਹੀ ਆ ਸ਼ਾਇਦ ਨਿਸ਼ਾਨਾ, ਵੇਖੋ ਲੱਗੀ ਇੱਥੇ ਪੋਕਾ।
ਲੱਗੀ ਇੱਥੇ ਤੇ ਫੂਕਾ ਇੱਧਰ ਮਾਰਦੀ ਵੀਰ, ਮੈਂ ਵੀ ਬਾਂਹ ਤੇ ਤੇਰੀ ਲਾਲ ਇੱਧਰੋਂ ਹੋਈ ਏ।
ਗਰਮੀ ਇੰਨੀ, ਸਮਝ ਸਮਝ ਨਹੀਂ ਲੱਗੀ ਕਿੱਥੋਂ ਸੜੀ।
ਵੇਖ ਲੋ ਵੀ ਗਰਮੀ ਦੇ ਕੰਮ ਹੈ।
ਚਲੋ ਹੁਣ ਖਾਣਾ ਤੇ ਹੈ ਹੀ ਆਣਾ।
ਗਰਮੀ 'ਚ ਬਹੁਤ ਨਾ ਰਸੋਈ ਦਾ ਕੰਮ ਔਖਾ ਹੈ।
ਸਹੀ। ਸਿਆਲ 'ਚ ਸਿਰਫ ਭਾਂਡੇ ਧੋਣ ਦਾ ਮਾੜਾ ਜਿਹਾ ਹੁੰਦਾ ਵਾ, ਕਿਉਂਕਿ ਪਾਣੀ ਬੜਾ ਠੰਡਾ ਹੁੰਦਾ ਹੈ, ਤੇਲ ਤੇ ਆਪਣਾ ਗਰਮ ਹੀ ਆ।
ਹੂੰ। ਚੱਲ ਉਹ ਵੀ ਗੀਜ਼ਰ ਵਗੈਰਾ ਹਨਾ ਲੱਗੇ ਹੀ ਹੁੰਦੇ ਬਹੁਤਿਆਂ ਵੱਲ।
ਹੂੰ ਹੂੰ ਪਿਆਜ਼ ਆਪਣੇ ਗਏ ਨੇ ਭੁੱਜ ਤੇ ਹੁਣ ਆਪਾਂ ਇਹਨਾਂ ਵਿੱਚ ਪਾਵਾਂਗੇ ਨਮਕ, ਜਿੰਨਾ ਕੁ ਸਾਨੂੰ ਜ਼ਰੂਰਤ ਹੋਗੀ ਉਸ ਹਿਸਾਬ ਨਾਲ। ਜਿਹੜੇ ਵੀ ਮਸਾਲੇ ਆਪਾਂ ਪਾਉਂਦੇ ਆ ਵਾ ਸਬਜ਼ੀਆਂ ਵਿੱਚ, ਉਹੀ ਸਾਰੇ ਸੇਮ ਪਾ ਦੇਣੇ ਆ। ਗਰਮ ਮਸਾਲਾ। ਐਰਕੀ ਆ ਮਸਾਲੇ ਦਾ ਟੇਸਟ ਨਾ ਅਲੱਗ ਜਿਹਾ ਹੀ ਹੈ।
ਇਹ ਵੀ ਇੱਕ ਨਵੀਂ ਟ੍ਰਿਕ ਮੈਂ ਅਜ਼ਮਾਈ ਸੀ।
ਅਪਣਾਈ ਇੱਕ ਤੇ ਬੜਾ ਵਧੀਆ ਟੇਸਟ ਹੀ ਇਹਦਾ। ਉੱਦਾਂ ਮਸਾਲਿਆਂ ਨੂੰ ਧੁੱਪੇ ਸੁਕਾ ਕੇ ਤੇ ਫੇਰ ਭੁੰਨੀਦਾ ਵਾ, ਤੇ ਐਰਕੀ ਇਹ ਜਦੋਂ ਲਿਆਂਦਾ ਸੀ ਤੇ ਇਹਨੂੰ ਰੋਸਟ ਕਰ ਲਿਆ ਸੀ ਥੋੜਾ ਜਿਹਾ, ਤੇ ਫਿਰ ਜਦੋਂ ਫਿਰ ਉਹ ਹੋ ਗਏ ਸੀ ਥੋੜੇ ਜਿਹੇ, ਤੇ ਫਿਰ ਇਹਨਾਂ ਨੂੰ ਬਾਅਦ ਵਿੱਚ ਮਿਕਸੀ ਵਿੱਚ ਠੰਡਾ ਠੰਡਾ ਕਰਕੇ ਫਿਰ ਮਿਕਸੀ 'ਚ ਗ੍ਰਾਈਂਡ ਕਰ ਲਿਆ। ਇਹਦਾ ਅਲੱਗ ਹੀ ਸਵਾਦ ਆਉਂਦਾ ਵਾ, ਬਹੁਤ ਵਧੀਆ ਸਬਜ਼ੀ ਵਿੱਚ ਲੱਗਦੇ ਨੇ।
ਸਮੈਲ ਜੀ ਵੀ ਹਨਾ ਉਦਾਂ ਚੜਦਾ।
ਹੂੰ ਹੂੰ
ਸਿਰੇ ਜਿੱਦਾਂ ਰਾਇਤੇ 'ਚ ਪਾਇਆ ਸੀ, ਬਹੁਤ ਵਧੀਆ ਜਿਹਾ ਲੱਗਦਾ ਸੀ।
ਹਾਂ,
ਪਤਾ ਵੀ ਲੱਗਦਾ ਵੀ ਹਾਂ ਕੋਈ ਚੇਂਜਸ ਜਿਹਾ ਹੋਇਆ ਵਾ।
ਕੁਝ ਚੀਜ਼ ਹਾਂ ਪਈ ਵਿੱਚ ਅਲੱਗ ਜੀ, ਬਹੁਤ ਵਧੀਆ ਹੀ ਟੇਸਟ ਦਾ ਬਣਿਆ।
ਹੂੰ ਹੂੰ
ਤੇ ਹੁਣ ਜਦੋਂ ਵੀ ਲਿਆ ਕਰਨਾ, ਹੁਣ ਆਪਾਂ ਏਦਾਂ ਹੀ ਕਰਿਆ ਕਰਾਂਗੇ।
<laughs> ਇੱਕ ਤਾਂ ਸੁਕਾਉਂਦਾ ਹਨਾ ਕੰਮ ਉਹ ਮੁੱਕ ਜੂਗਾ।
ਸਹੀ ਗੱਲ ਹੈ, ਦੋ ਕੁ ਦੋ ਕੁ ਦਿਨ ਤੇ ਸੁਕਾਉਣਾ ਹੀ ਪੈਂਦਾ ਹੈ, ਨਾਲੇ ਇੱਕ ਘੱਟਾ ਮਿੱਟੀ ਵੀ ਤੇ ਪੈ ਜਾਂਦਾ ਵਾ ਬਾਹਰ, ਘੱਟਾ ਮਿੱਟੀ ਜਿਹੜਾ ਪੈਂਦਾ ਵੱਖਰਾ ਪੈ ਹੀ ਜਾਂਦਾ ਮਾੜਾ ਮੋਟਾ, ਜਿੰਨਾ ਮਰਜ਼ੀ ਢੱਕ ਢੱਕ ਕੇ ਰੱਖੀਏ।
ਹੂੰ ਆਹੋ, ਇਹ ਤੇ ਹੈ ਹੀ ਆ। ਤੇ ਹੋਰ।
ਸਾਰੇ ਮਸਾਲੇ ਹੁਣ ਆਪਾਂ ਇਹਦੇ ਵਿੱਚ ਪਾ ਲਏ ਨੇ ਤੇ ਹੁਣ ਆਲੂ ਵੀ ਪਾ ਦਿੰਨੇ ਆ। ਥੋੜੀ ਜਿਹੀ ਮੇਰਾ ਇਰਾਦਾ ਵਾ ਕਿ ਉਹ ਪਾਉਂਦੇ ਆ ਦੇਗੀ ਮਿਰਚ, ਕਲਰ ਬੜਾ ਵਧੀਆ ਆਉਂਦਾ ਉਹਦੇ ਨਾਲ, ਹੈਨਾ।
ਹੂੰ
ਇਹਦੇ ਮਸਾਲੇ ਵਿੱਚ ਮੈਂ ਤੇਲ ਘੱਟ ਹੀ ਪਾਇਆ ਵਾ, ਕਿਉਂਕਿ ਉਹਨਾਂ ਵਿੱਚ ਵੀ ਹੀ ਫੇਰ ਬਾਅਦ ਵਿੱਚ ਜਦੋਂ ਕਰਨੇ ਆ ਥੋੜੇ ਜਿਹੇ, ਉਦੋਂ ਵੀ ਮਾੜਾ ਜਿਹਾ ਤੇਲ ਪੈਣਾ ਵਾ, ਫਿਰ ਇਹ ਕਿ ਬਹੁਤਾ ਜ਼ਿਆਦਾ ਹੀ ਹੋ ਜਾਣਾ ਸੀ।
ਹੂੰ ਫੇਰ ਤੇਲ ਰਚ ਜਾਣਾ ਵਿੱਚ। ਉਦਾਂ ਚੀਜ਼ ਬਣਦੀ ਤੇਲ 'ਚ ਹੀ ਆ ਨਾ।
ਹਾਂਜੀ, ਬਹੁਤ ਸਵਾਦ ਬਣਦੀ ਹੈ, ਤੁਸੀਂ ਵੀ ਬਣਾ ਕੇ ਵੇਖਿਓ। ਤੇ ਬਾਕੀ ਹੋ ਸਕਦਾ ਬਣਾਉਂਦੇ ਵੀ ਹੋਣ, ਤੇ ਜੇ ਤੁਸੀਂ ਕਿਸੇ ਹੋਰ ਅਲੱਗ ਤਰੀਕੇ ਨਾਲ ਬਣਾਉਂਦੇ ਹੋ ਤਾਂ ਤਾਂ ਵੀ ਦੱਸ ਸਕਦੇ ਹੋ।
ਹੂੰ
ਬਾਕੀ ਇਹ ਕਿ ਭੈਣ ਭਰਾ ਕਮੈਂਟ ਕਰਦੇ ਨੇ ਡੇਲੀ ਵਲੌਗ ਪਾਓ, ਡੇਲੀ ਵਲੌਗ ਪਾਓ। ਸਾਡੇ ਕੋਲ ਤੇ ਹੈ ਕੁਛ ਡੇਲੀ ਵਲੌਗਾਂ ਦੇ ਵਿੱਚ।
ਹੁਣ ਤੇ ਉਦਾਂ ਕੋਸ਼ਿਸ਼ ਜਾਰੀ ਹੈ,
ਚੱਲ ਇਹ ਆ ਕਿ ਹੂੰ ਉਹਨਾਂ ਦਾ ਹਾਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰੀਦੀ ਹੈ।
ਜਿੰਨਾ ਕੁ ਵੀ ਹੁੰਦਾ ਆਪਾਂ ਕਰ ਹੀ ਦਿੰਨੇ ਆ।
ਤੇ ਬਾਕੀ ਇਹ ਕਿ ਚਲੋ ਜੇ ਅਸੀਂ ਇਹੋ ਜਿਹੀਆਂ ਚੀਜ਼ਾਂ ਸ਼ੇਅਰ ਕਰਦੇ ਨਾ ਕੋਈ ਵੀ ਰੈਸਪੀ, ਤੇ ਸਾਨੂੰ ਬੜਾ ਕੁਝ ਸਿੱਖਣ ਨੂੰ ਮਿਲਦਾ ਵਾ, ਦੱਸਦੇ ਵੀ ਕਿ ਨਹੀਂ ਤੁਹਾਨੂੰ।
ਹੂੰ ਆਪਾਂ ਨੂੰ ਵੀ ਮਿਲਦਾ ਤੇ ਬਾਕੀ ਕਈ ਹਨਾ ਭੈਣ ਭਰਾ ਬਾਹਰ ਵੀ ਬੈਠੇ ਹੁੰਦੇ ਨੇ, ਬਾਹਰ ਦੇ ਮੁਲਕਾਂ 'ਚ, ਕਈਆਂ ਨੂੰ ਨਹੀਂ ਜਾਂਚ ਹੁੰਦੀ, ਪਤਾ ਨਹੀਂ ਹੁੰਦਾ ਉਹ ਹੀ ਇਹੋ ਜਿਹੀਆਂ ਚੀਜ਼ਾਂ ਵੇਖ ਕੇ ਉਹ ਵੀ ਹਨਾ ਸਿੱਖ ਲੈਂਦੇ ਆ।
ਹਾਂ ਹੂੰ ਕਈਆਂ ਹਨਾ ਕਿ ਜਿੱਦਾਂ ਮੰਨ ਲਓ ਕਿ ਮੁੰਡੇ ਮੁੰਡੇ ਹੁੰਦੇ ਨਾ। ਹੂੰ ਹਾਂ, ਬਾਕੀ ਕਿ ਸਾਨੂੰ ਵੀ ਤੁਹਾਡੇ ਕੋਲੋਂ ਬੜਾ ਕੁਝ ਸਿੱਖਣ ਨੂੰ ਮਿਲਦਾ ਵਾ।
ਹੂੰ
ਬਾਕੀ ਜੋ ਕੁਝ ਵੀ ਅਸੀਂ ਤੁਹਾਡੇ ਸਾਰਿਆਂ ਦੇ ਪਿਆਰ ਦੇ ਨਾਲ ਹੀ ਆ, ਤੇ ਕਈ ਭੈਣ ਭਰਾ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਨੂੰ ਇੰਨਾ ਪਿਆਰ ਤੇ ਇੰਨੀ ਸਪੋਰਟ ਕਰਦੇ ਹੋ। ਹਨਾ, ਤੁਹਾਡੇ ਸਾਰਿਆਂ ਦੀ ਸਪੋਰਟ ਦੇ ਨਾਲ ਹੀ ਹੈ ਇੱਥੋਂ ਤੱਕ ਅਸੀਂ ਪਹੁੰਚੇ ਆ।
ਹੂੰ
ਤੇ ਇਦਾਂ ਹੀ ਵੱਧ ਤੋਂ ਵੱਧ ਸਪੋਰਟ ਕਰਦੇ ਰਿਹਾ ਕਰੋ ਤੇ ਵਲੌਗਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਬਸ ਹੁਣ ਮਸਾਲਾ ਹੋ ਗਿਆ ਵਾ ਰੈਡੀ ਤੇ ਫਿਰ ਆਪਾਂ ਉਹਨਾਂ ਦੇ ਵਿੱਚ
ਇਹਨੂੰ ਠੰਡਾ ਕਰੋਗੇ ਇੱਕ ਜਾਂ ਸਿੱਧਾ ਇਦਾਂ ਹੀ ਉਹਦੇ ਚ?
ਇਦਾਂ ਹੀ ਹੌਲੀ ਹੌਲੀ ਥੋੜਾ ਕਰ ਲੈਣਾ ਵਾ ਫਿਲ ਕਰ ਲਈਦਾ, ਮਾੜਾ ਮੋਟੀ ਗਰਮ ਚੀਜ਼ਾਂ ਤੇ ਫੜ ਹੀ ਲਈਦੀਆਂ ਵਾ।
ਜਿੱਦਣ ਆਪਾਂ ਉਦਣ ਇੱਕ ਵਲੋਗ ਪਿਆ ਸੀ ਆਪਣਾ, ਜਿੱਦਣ ਅਮਨ ਹੁਣੀ ਇੱਥੇ ਹੀ ਪਕੌੜਿਆਂ ਵਾਲਾ, ਆਂਦੇ ਵੀ ਸਪੂਨ ਨਾਲ ਪਕੌੜੇ ਕੌਣ ਕੱਢਦਾ, ਮੈਂ ਕਿਹਾ ਨਵਦੀਪ।
ਹਾਂਜੀ ਹਾਂਜੀ। ਮੈਂ ਚਮਚ ਨਾਲ ਹੀ ਕੱਢਦੀ, ਮੇਰੇ ਤੋਂ ਹੱਥ ਨਾਲ ਨਹੀਂ ਨਿਕਲਦੇ ਹੈਗੇ, ਪਤਾ ਨਹੀਂ ਕੀ ਗੱਲ ਆ।
ਤੇ ਬਾਕੀ ਇਹ ਜੇ ਟਰਾਈ ਕਰਕੇ ਵੇਖਿਓ, ਬਹੁਤ ਵਧੀਆ ਨਿਕਲਦੇ ਆ।
ਬ ਇਹ ਛੋਟੇ ਛੋਟੇ ਜਿਹੇ ਬਣਦੇ ਨੇ, ਬਹੁਤ ਵਧੀਆ ਹੈ ਤੇ ਕ੍ਰਿਸਪੀ ਵੀ ਹੁੰਦੇ ਨੇ ਕਿਉਂਕਿ ਫਿਰ ਨਿੱਕੇ।
ਹੂੰ ਜਿਹੜੇ ਹੱਥ ਨਾਲ ਕੱਢਦੇ ਨੇ ਉਹ ਥੋੜੇ ਮੋਟੇ ਹੋ ਜਾਂਦੇ ਨੇ ਵਿੱਚੋਂ, ਕਈ ਵਾਰੀ ਵੇਖਿਆ ਕੱਚਾ ਪੰਜਾ ਲੱਗਦਾ।
ਹਾਂ ਹੂੰ ਹਾਂ, ਮੈਂ ਵੈਸੇ ਕਦੇ ਨਹੀਂ ਹੱਥ ਨਾਲ ਟਰਾਈ ਕੀਤੇ ਹੈਗੇ ਤੇ ਨਾ ਹੀ ਮੇਰੇ ਤੋਂ ਹੁੰਦੇ ਵੀ ਨੇ।
ਤੇ ਇਹਨੇ ਉਦੋਂ ਜਦੋਂ ਕੱਢੇ ਪਹਿਲੀ ਵਾਰੀ ਤੇ ਚਮਚ ਨਾਲ, ਤੇ ਮੰਮੀ ਆਖੀ ਚਮਚੇ ਨਾਲ ਕਿੱਦਾਂ ਡਈ ਏ, ਤੇ ਮੁੜ ਕੇ ਖਾਦੇ ਤੇ ਮੰਮੀ ਕਹਿੰਦੀ ਕਿੰਨੇ ਉਹ ਵਧੀਆ ਬਣੇ ਸਵਾਦ।
ਫਿਰ ਫਿਰ ਸਾਡੇ ਮੰਮੀ ਦਾ ਨਾ ਥੋੜੇ ਜਿਹੇ ਹੱਥ ਮਤਲਬ ਉਹਨਾਂ ਨੇ ਕੀ ਕਿਦੋਂ ਕੀ ਹੋਇਆ ਸੀ, ਪਿੰਜ ਚ ਆ ਗਏ ਸੀ ਤੇ ਉਹਨਾਂ ਦੀਆਂ ਉਂਗਲਾਂ ਮਤਲਬ ਇਦਾਂ ਸਿੱਧੀਆਂ ਹੀ ਰਹਿੰਦੀਆਂ ਹੁੰਦੀਆਂ ਸੀ ਤੇ ਹਾਂ, ਮਤਲਬ ਕੱਲੀਆਂ ਹੱਡੀਆਂ ਜਿਹੀਆਂ ਸੀ।
ਉਹ ਭਿੰਜ ਜਾ ਕੇ ਮਤਲਬ ਉਂਗਲਾਂ ਨਾ ਅਹ, ਜਾਣੀ ਕਿ ਮਾਸ ਜਿਹਾ ਤੋੜ ਗਿਆ ਸੀ।
ਤੇ ਫਿਰ ਮੁੜ ਕੇ ਮੰਮੀ ਪਹਿਲਾਂ ਹੱਥ ਨਾਲ ਬਣਾਉਂਦੇ ਹੁੰਦੇ ਸੀ ਤੇ ਉਹਨਾਂ ਨੂੰ ਥੋੜੀ ਮੁਸ਼ਕਲ ਆਉਂਦੀ ਹੁੰਦੀ ਸੀ ਕਿਉਂਕਿ ਇਹੀ ਹੱਥ ਹੀ ਸੱਜਾ ਸੀ ਨਾ, ਤੇ ਉਹਨਾਂ ਨੂੰ ਫਿਰ ਮੁਸ਼ਕਲ ਆਉਂਦੀ।
ਇਹੋ ਇਹੋ ਹਾਂ ਸੱਜਾ।
ਫਿਰ ਉਹਨਾਂ ਨੇ ਜਦੋਂ ਕਿਤੇ ਮੈਂ ਮੁੜ ਕੇ ਫਿਰ ਉਹਨਾਂ ਨੇ ਜਦੋਂ ਮੈਨੂੰ ਵੇਖਿਆ ਨਾ, ਫਿਰ ਉਹਨਾਂ ਨੇ ਕਹਿਣਾ, ਕਹਿੰਦੇ ਲੈ ਆਹ ਤੇ ਬੜਾ ਵਧੀਆ ਤਰੀਕਾ ਵਾ। ਤੇ ਹੁਣ ਫਿਰ ਮੁੜ ਕੇ ਮੰਮੀ ਆਂਦੀ ਹੁਣ ਮੈਂ ਵੀ ਬਣਾਵਾਂਗੀ। ਫਿਰ ਮੁੜ ਕੇ ਜਦੋਂ ਅਸੀਂ ਫਿਰ ਇੱਕ ਦਿਨ ਬਣਾਏ, ਫਿਰ ਉਦਣ ਮੰਮੀ ਨੇ ਬਣਾਏ, ਬਹੁਤ ਵਧੀਆ ਬਣਾਏ।
ਹੂੰ
ਪਰ ਇਹ ਕਿ ਮੰਮੀ ਚੀਜ਼ਾਂ ਬਹੁਤ ਜ਼ਿਆਦਾ ਸਵਾਦ ਬਣਾਉਂਦੇ ਹੁੰਦੇ ਸੀ।
ਹੂੰ ਦਾਲ ਬਣਾਉਣੀ ਉਹ ਵੀ ਨਾ ਮੂੰਹ ਲੈਣੀ ਕਰਨੀ,
ਹੂੰ, ਬਹੁਤ ਟੇਸਟ ਚੀਜ਼ਾਂ ਬਣਾਉਂਦੇ ਸੀ।
ਤੇ ਭਿੰਡੀਆਂ ਦੇ ਵੱਟ ਬਹੁਤ ਕੱਢ ਦਿੰਦੇ ਮੰਮੀ, ਰਹਿੰਦੀਆਂ ਵੇਲਾਂ ਖਿੜੀਆਂ ਖਿੜੀਆਂ ਹੀ ਹਨਾ।
ਮੰਮੀ ਦੱਸਦੇ ਹੁੰਦੇ ਸੀ ਜਦੋਂ ਨਵਾਂ ਨਵਾਂ ਮੰਮੀ ਕਹਿੰਦੇ ਹੁੰਦੇ ਸੀ ਪਿੰਦਰ ਨੇ ਰੋਜ਼ ਹੀ ਭਿੰਡੀਆਂ, ਤੇ ਕਹਿੰਦੇ ਇਹਦੇ ਵਾਸਤੇ ਮੈਂ ਥੋੜੀਆਂ ਜਿਹੀਆਂ ਤੋੜ ਕੇ ਲਿਆਉਣੀਆਂ, ਰੋਜ਼ ਲੱਥ ਹੀ ਜਾਂਦੀਆਂ ਨੇ ਹਨਾ ਇੱਕ ਜਾਣੇ ਵਾਸਤੇ।
ਸੱਚੀ ਬਹੁਤ ਸਵਾਦ ਬਣਦੀਆਂ ਹੁੰਦੀਆਂ ਸੀ ਤੇ।
ਤੇ ਕਹਿੰਦੇ ਇਹਨੇ ਕਹਿਣਾ ਰੋਜ਼ ਹੀ ਬਣਾ ਕੇ ਦੇ ਮੈਨੂੰ, ਰੋਜ਼ ਹੀ ਬਣਾ ਕੇ ਦੇ। ਤੇ ਫਿਰ ਮੰਮੀ ਨੇ ਮੈਨੂੰ ਰੋਜ਼ ਬਣਾ ਕੇ ਦਿੰਦੇ ਨੇ। ਚਲੋ ਮਸਾਲਾ ਹੋ ਗਿਆ ਬਸ ਤਿਆਰ ਤੇ ਹੁਣ ਇਹਨਾਂ ਨੂੰ ਉਹਦੇ ਵਿੱਚ ਫਿਲ ਕਰਾਂਗੇ ਕਿਉਂਕਿ ਆਲੂ ਵਿੱਚ ਬੋਇਲ ਹੀ ਆ, ਹੁਣ ਮਸਾਲਾ ਹੀ ਮਾੜਾ ਜਿਹਾ ਕਰਨਾ ਸੀ।
ਹੂੰ ਹੂੰ ਹੂੰ
ਆਪਣੇ ਕਰੇਲੇ ਵੀ ਠੰਡੇ ਹੋ ਗਏ ਸੀ ਤੇ ਮਸਾਲਾ ਵੀ ਠੰਡਾ ਹੋ ਗਿਆ ਵਾ ਤੇ ਹੁਣ ਅਸੀਂ ਇਹਨਾਂ ਨੂੰ ਦੇ ਆ ਫਿਲ ਕਰਨ ਤੇ ਬਸ ਇੱਕ ਹਿਸਾਬ ਨਾਲ ਰੈਡੀ ਆ। ਆਪਾਂ ਇਦਾਂ ਵੀ ਇਹਨਾਂ ਨੂੰ ਖਾ ਸਕਦੇ ਹਾਂ ਕਿਉਂਕਿ ਤਿਆਰ ਹੀ ਆ।
ਹੂੰ ਅੱਧੇ ਤਾਂ ਭਰ ਗਏ ਨੇ।
ਅਸੀਂ ਮਸਾਲਾ ਮਸੂਲਾ ਚੈੱਕ ਕਰ ਲਿਆ ਵਾ ਖਾ ਪੀ ਕੇ, ਕਿ ਨਮਕ ਵਗੈਰਾ ਚੈੱਕ ਕਰਨਾ ਸੀ ਉਹ ਆਪਾਂ ਕਰ ਲਿਆ ਵਾ ਤੇ ਬੜਾ ਵਧੀਆ ਵਾ।
ਹੂੰ ਜਿਹੜੇ ਮੈਂ ਕਹਿੰਦਾ ਜਿਨ੍ਹਾਂ ਦੇ ਵਿੱਚ ਹਾਂ ਸਮਾਨ ਪੈ ਗਿਆ, ਉਹਨਾਂ ਦੇ ਜਿੱਦਾਂ ਪੇਟ ਪੂਜਾ ਹੋ ਗਈ ਹੁੰਦੀ, ਉਹ ਫੁੱਲ ਗਏ, ਦੂਜੇ ਵਿਚਾਰੇ ਹਜੇ ਸੁੱਕੇ ਸੁੱਕੇ ਹੀ ਨੇ।
ਹਾਂ ਹਾਂ, ਹਾਂਜੀ, ਹੂੰ, ਸਹੀ ਗੱਲ ਆ। ਤੇ ਕੋਈ ਨਹੀਂ, ਸਾਰਿਆਂ ਦੀ ਕਰ ਦੇਣੀ ਆਪਾਂ ਤੇ ਫਿਰ ਆਪਾਂ ਇਹਨਾਂ ਨੂੰ ਮਾੜਾ ਜਿਹਾ ਮਤਲਬ ਕਿ ਸੇਕ ਲਵਾਵਾਂਗੇ ਥੋੜਾ ਜਿਹਾ। ਤੇ ਇਦਾਂ ਇਹ ਵਾ ਕਿ ਉਦਾਂ ਉਹ ਧਾਗੇ ਬੰਨਣੇ ਪੈਂਦੇ ਨਾ ਉਹਨਾਂ ਨੂੰ, ਤੇ ਇਦਾਂ ਇਹ ਕਿ ਇਦਾਂ ਕਰਨ ਨਾਲ ਧਾਗੇ ਬੰਨਣ ਦੀ ਨਹੀਂ ਲੋੜ ਹੈਗੀ ਕਿਉਂਕਿ ਇਹ ਨਾ ਹਾਂ ਹਾਂ ਤੇ
ਹੂੰ ਜਾਣੀ ਕਿ ਮਸਾਲਾ ਵਿੱਚੋਂ ਬਾਹਰ ਨਹੀਂ ਨਿਕਲੇਗਾ। ਉਹਦਾ ਵਾਕਈ ਮਸਾਲਾ ਜਿਹੜਾ ਵਾ ਜੇ ਨਾ ਉੱਤੇ ਕੁਝ ਲਪੇਟੀਏ ਤੇ ਬਾਹਰ ਨਿਕਲ ਜਾਂਦਾ।
ਹਾਂ ਬਾਹਰ ਨਿਕਲ ਜਾਂਦਾ। ਇਹਦੇ ਨਾਲ ਇਹ ਆ ਕਿ ਵਿੱਚੋਂ ਬਾਹਰ ਨਹੀਂ ਨਿਕਲੇਗਾ।
ਹੂੰ
ਤੇ ਆਲੂਆਂ ਵਾਲੇ ਤੇ ਬਹੁਤ ਹੀ ਜ਼ਿਆਦਾ ਟੇਸਟ ਬਣਦੇ ਨਾ। ਅਸੀਂ ਦੂਜੇ ਦੂਜੇ ਟਾਈਮ ਬਣਾਏ ਨਾ ਅਸੀਂ ਦੋ, ਇੱਕ ਵਾਰੀ ਪਹਿਲਾਂ ਬਣਾਈ ਸੀ, ਇੱਕ ਵਾਰੀ ਹੁਣ ਅਸੀਂ ਅੱਜ ਬਣਾਉਣ ਲੱਗੇ ਕਿ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰ ਦਿੰਦੇ ਹਾਂ ਵਾਲੀ ਰੈਸਪੀ।
ਇੱਕ ਮੈਂ ਉਹਦਾ ਵੀਡੀਓ ਵੇਖੀ ਜਾਂਦੇ ਵੀ ਹੂੰ ਹੂੰ
ਹੋ ਸਕਦਾ ਕਈਆਂ ਨੇ ਬਣਾਈ ਵੀ ਹੋਏ, ਕਈਆਂ ਨੇ ਨਾ ਵੀ ਬਣਾਈ ਹੋਏ।
ਹੂੰ ਇੱਕ ਮੈਂ ਨਾ ਵੀਡੀਓ ਵੇਖੀ ਕਰੇਲਿਆਂ ਦੀ, ਤੇ ਕਹਿੰਦੇ ਕਰੇਲਿਆਂ ਦੇ ਧਾਗੇ ਤੇ ਲਪੇਟੀ ਦੇ ਨੇ, ਪਰ ਕਹਿੰਦੇ ਜਿੱਦਣ ਕੋਈ ਪ੍ਰਾਹੁਣਾ ਹੁੰਦਾ ਨਾ ਸਾਡੇ ਵੱਲ, ਅਸੀਂ ਉਦਣ ਵੱਧ ਹੀ ਲਪੇਟਨੇ ਆ।
ਕਿਹੜੀ? ਹਾਂਜੀ। ਹੂੰ। ਅੱਛਾ,
ਇਹ ਵੀ ਕਹਿੰਦੇ ਪ੍ਰਾਹੁਣੇ ਨੂੰ ਘੜੀ ਲੱਗੇ ਤਾਂ ਸਹੀ ਖੋਲਣ ਲੱਗਿਆ ਨੂੰ, ਇੰਨੀ ਮਿਹਨਤ ਲੱਗਦੀ ਹੈ।
ਸਹੀ ਗੱਲ ਆ।
ਤੇ ਵਾਕਈ ਮਿਹਨਤ ਹੋਣਾ ਬਹੁਤ ਲੱਗਦੀ ਇਹਨਾਂ ਦੇ ਵੀ।
ਹੂੰ ਹੂੰ ਲੱਗਦੀ ਹੈ, ਤੇ ਜਿਹੜੇ ਆਪਾਂ ਦੂਜੇ ਤਰੀਕੇ ਨਾਲ ਬਣਾਉਂਦੇ ਹਾਂ ਉਹਨਾਂ ਨਾਲ ਸਗੋਂ ਜ਼ਿਆਦਾ ਲੱਗਦੀ
ਉਹ ਹੀ ਉਹਦੀ ਗੱਲ ਕਰਦਾ ਪਿਆ ਵਾਂ।
ਵੀ ਜਿਹੜੇ ਧਾਗਾ ਧੁੱਗਾ ਲਵੇਟ ਕੇ, ਤੇ ਆਹ ਵਾਲਾ ਫਿਰ ਵੀ ਥੋੜਾ ਜਿਹਾ ਠੀਕ ਆ ਤਰੀਕਾ।
ਜੇ ਆਹੋ, ਜਦੋਂ ਹਿਸਾਬ ਲਾਈਏ ਤੂੰ ਸਵੇਰ ਦੀ ਗਿਆਰਾਂ ਬਾਰਾਂ ਵਜੇ ਦੀ ਡਈ ਐ, ਤੇ ਸਾਰੀ ਦਿਹਾੜੀ ਲੱਗੀ,
ਹਾਂ, ਕਰੇਲਿਆਂ ਦੀ ਅੱਜ ਪਹਿਲਾਂ ਛਿੱਲ ਕੇ ਇਹਨਾਂ ਨੂੰ ਨਮਕ ਵਗੈਰਾ ਲਾ ਕੇ ਧੁੱਪੇ ਰੱਖ ਕੇ, ਫਿਰ ਧੋ ਕੇ, ਫਿਰ ਧੁੱਪੇ ਰੱਖੇ, ਤੇ ਫਿਰ ਇਹਨਾਂ ਨੂੰ ਤਲਿਆ, ਮਸਾਲਾ ਮਸੂਲਾ ਰੈਡੀ ਕੀਤਾ।
ਫਿਰ ਠੰਡਾ ਕੀਤਾ ਦੂਜਾ ਤੀਜਾ,
ਹੂੰ
ਫਿਰ ਕਿਤੇ ਜਾ ਕੇ ਖਾਣਾ।
ਇਹ 'ਚ ਕਿਤੇ ਜਾ ਕੇ ਖਾਣੇ ਨਸੀਬ ਹੋਣੇ ਆ।
ਪੂਰਾ ਪੂਰਾ ਆਇਆ ਸਮਾਨ ਕਿ ਜਾਂ ਘਟ ਗਿਆ?
ਨਹੀਂ ਨਹੀਂ, ਬਿਲਕੁਲ ਪੂਰਾ ਆਇਆ ਵਾ, ਵੱਧ ਹੀ ਥੋੜਾ ਜਿਹਾ ਰੱਖਿਆ ਸੀ।
ਲੈ ਫਿਰ ਨਾਪ ਤੋਲ ਕੇ ਕੰਮ ਕੀਤਾ ਹੈ,
ਇਹ ਬਣ ਕੇ ਬਿਲਕੁਲ ਹਾਂ ਹੋ ਗਈਆਂ ਨੇ ਤਿਆਰ। ਸਿਰਫ ਹੁਣ ਇਹਨਾਂ ਨੂੰ ਆਪਾਂ ਮਾੜਾ ਜਿਹਾ ਸੇਕ ਲਵਾਉਣਾ ਵਾ, ਫਿਰ ਬਣ ਜਾਣ।
ਜਾਣੀ ਕਿ ਇਹਨਾਂ ਨੂੰ ਗਰਮੀ ਕਰਨਾ ਖਾਣ ਵਾਸਤੇ।
ਹਾਂ, ਆਹ ਵੇਖੋ ਮਸਾਲਾ ਇੰਨਾ ਕੁ ਬਚ ਗਿਆ ਵਾ। ਇਹਦੀ ਹੁਣ ਕੋਈ ਨਿਊ ਰੈਸਪੀ ਬਣਾਉਣੀ ਅਗਮ ਦੇ ਟਿਫਨ ਵਿੱਚ ਪਾਉਣ ਵਾਸਤੇ। ਜਿੱਦਾਂ ਆਲੂ ਵਾਲਾ ਪਰਾਂਠਾ ਨਹੀਂ ਬਣਾਇਆ ਬਣਾਈਦਾ, ਉੱਦਾਂ ਬਣਾ ਕੇ ਫਿਰ ਉਹਨੂੰ ਪੀਸ ਉਹਦੇ ਕੱਟ ਕੇ ਤੇ ਜਿੱਦਾਂ ਪੇੜੇ ਜਿਹੇ ਵਾਂਗੂ ਕੇ ਨਾ ਥੋੜਾ ਜਿਹਾ ਇੱਦਾਂ ਇੱਦਾਂ ਕਰਨਾ, ਫਿਰ ਤਵੇ ਦੇ ਉੱਤੇ ਆਇਲ ਲਾ ਕੇ ਨਾ ਥੋੜਾ ਜਿਹਾ, ਤੇ ਇਹਨਾਂ ਨੂੰ ਜਿੱਦਾਂ ਪਕੌੜੇ ਜਿਹੇ ਨਹੀਂ ਬਣਦੇ ਹੈਗੇ, ਟਿੱਕੀ ਜਿੱਦਾਂ ਬਣਦੀ ਆ ਉਸ ਟਾਈਮ ਨਾਲ ਬਣ ਜਾਣੇ।
ਸਹੀ। ਹੂੰ ਹੂੰ ਅੱਛਾ, ਹਾਂ ਹਾਂ ਹਾਂ।
ਫਿਰ ਉਹਦੇ ਟਿਫਨ 'ਚ ਰੱਖਾਂਗੇ ਨਾਲ ਸੌਸ, ਵੇਖੀ ਕਿੰਨਾ ਖੁਸ਼ ਹੁੰਦਾ ਉਹਦੇ ਵਾਸਤੇ ਬਾਜੀ।
ਜੇ ਜੇ ਤੇ ਸੌਸ ਰੱਖੀ ਫਿਰ ਤੇ ਖਾਏਗਾ ਜ਼ਰੂਰ।
ਹਾਂ, ਤਾਂ ਹੀ ਮੈਂ ਕਹਿੰਦੀ ਆ ਵੀ ਖਾ ਲੇਗਾ, ਫਿਰ ਉਦਾਂ ਇਹਨੇ ਖਾਣਾ ਨਹੀਂ ਆ, ਉਦਾਂ ਹੀ ਵਾਪਸ ਲੈ ਆਉਂਦਾ।
ਹੂੰ
ਰੋਜ਼ ਆਂਦਾ ਵਾ ਕਿ ਮੈਨੂੰ ਅਚਾਰ ਨਾਲ ਤੇ ਜਾਂ ਲੂਣ ਵਾਲੀ ਦੇ ਦਿਆ ਕਰੋ ਪਰੌਂਠੀ।
ਉਹ ਜਾਣੀ ਕਿ ਤਿੱਖਾ ਖਾਣ ਦਾ ਸ- ਅਹ ਸ਼ੌਂਕ ਹੀ ਆ।
ਹੂੰ, ਅਚਾਰ ਤੇ ਆਂਦਾ ਵਾ ਕਿ ਹਰ ਇੱਕ ਸਬਜ਼ੀ ਨਾਲ ਚਾਹੀਦਾ ਚਾਹੀਦਾ ਵਾ।
ਹੂੰ ਅਸੀਂ ਵੇਖ ਲਾ ਨਹੀਂ ਖਾਂਦੇ ਹਨਾ, ਮੈਂ ਨਹੀਂ, ਮੈਂ ਬਹੁਤ ਘੱਟ ਖਾਂਦਾ ਅਚਾਰ।
ਸਾਹਮਣੇ ਰੱਖਿਆ ਸਾਹਮਣੇ। ਹੂੰ, ਮੈਂ ਵੀ ਬਹੁਤ ਘੱਟ ਖਾਂਦੀ ਆ, ਤੇ ਤਾਂ ਹੀ ਆਪਣਾ ਅਚਾਰ ਕਿੰਨੇ ਟਾਈਮ ਦਾ ਪਿਆ ਵਾ।
ਇਹ ਪਤਾ ਨਹੀਂ ਕਿੱਥੇ ਚਲ ਗਿਆ ਜੀ, ਤਿੰਨ ਸਾਲ ਕੱਢ ਗਏ।
ਆਹੋ, ਇਹ ਮੰਮੀ ਤੇ ਗਿਆ ਜੇ, ਮੰਮੀ ਵੀ ਬੜਾ ਤਿੱਖਾ ਖਾਂਦੇ ਹੁੰਦੇ ਸੀ ਅਚਾਰ।
ਸਹੀ ਗੱਲ ਈ। ਹੂੰ
ਉਹ ਕਿੰਨਾ ਕਿੰਨਾ ਲੈਂਦੇ ਹੁੰਦੇ ਸੀ ਮਿਰਚਾਂ ਦਾ।
ਮਿਰਚਾਂ ਦਾ ਵੀ ਉਸ ਤਰ੍ਹਾਂ ਵੀ ਉਹ ਵੀ ਹਰ ਦਾਲ ਸਬਜ਼ੀ ਨਾਲ ਖਾਂਦੇ ਖਾਂਦੇ।
ਹੂੰ, ਖਾਂਦੇ ਹੁੰਦੇ ਸੀ। ਇਹ ਸੇਮ ਉਹਨਾਂ ਤੇ ਗਿਆ।
ਹੂੰ।